हम नमी ाशी एक ਨਾ ਮਾਤਾ ਜੀ ਮੇਰਾ ਨਾਮ ਜੀ ਅਮਰ ਰਾਜ ਸਿੰਘ ਮੈਂ ਜੀ ਅੰਮ੍ਰਿਤਸਰੋਂ ਉਧਰੋਂ ਆਇਆ ਆਪਣੇ ਸਪਰਿੰਗ ਦੇ ਸਕੂਲ ਲੱਗ ਗਏ ਹਾਂ ਜੀ ਅੱਜ ਬਾਬਾ ਨਾਨੀ ਦਾ ਪ੍ਰਕਾਸ਼ ਪੁਰਬ ਸਿਰ ਵੱਡੀ ਗਿਣਤੀ ਸੰਗਤ ਦੇ ਵਿੱਚ ਤੁਸੀਂ ਪਹੁੰਚੇ ਹੋ ਕਿਵੇਂ ਦਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਬਾਣੀ ਦਾ ਪ੍ਰਵਾਹ ਚੱਲਦਾ ਔਰ ਅਲੋਪਕੀ ਨਜ਼ਾਰਾ ਸੀ ਬਸ ਬਾਬਾ ਜੀ ਮਨ ਨੂੰ ਬੜੀ ਸ਼ਾਂਤੀ ਮਿਲੀ ਨਜ਼ਾਰਾ ਬਹੁਤ ਹੀ ਲੋਕਿਕ ਸੀਗਾ ਤੇ ਅਦਿਸ਼ਵ ਜੀ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਤੇ ਸਰਬਤ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੱਲ ਦੀ ਰੁਝੇਵੇਂ ਭਰੀ ਜ਼ਿੰਦਗੀ 'ਚ ਟਾਈਮ ਕੱਟਣਾ ਔਖਾ ਹੁੰਦਾ ਕਿਉਂਕਿ ਚਾਹੀਦਾ ਨੇ ਕਿ ਆਪਣੇ ਇਸ ਤਰ੍ਹਾਂ ਜਿਹੜੇ ਗੁਰਪੁਰਬ ਮਨਾਏ ਜਾਂਦੇ ਨੇ ਆਪਣੇ ਪਰਿਵਾਰਾਂ ਸਮੇਤ ਹਜਰੀ ਪਰੇ ਭਰਨਿਚੇ ਦੇ ਤਾਜੋ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਮਿਲੇ ਹਾਂਜੀ ਬਾਬਾ ਜੀ ਮੈਨੂੰ ਲੱਗਦਾ ਹੈ ਕਿ ਅੱਜ ਕੱਲ ਦੇ ਰਜੇਵੇਂ ਵਿੱਚ ਸਾਨੂੰ ਟਾਈਮ ਕੱਢਣਾ ਚਾਹੀਦਾ ਵਾ ਇੱਥੇ ਆ ਕੇ ਆਪਣੇ ਮਨ ਨੂੰ ਸ਼ਾਂਤੀ ਦੇਣੀ ਚਾਹੀਦੀ ਆ ਸਾਨੂੰ ਬਹਿ ਕੇ ਸੋਚਣਾ ਚਾਹੀਦਾ ਆਪਾਂ ਸਹੀ ਕਰ ਰਹੇ ਹਾਂ ਗਲਤ ਕਰ ਰਹੇ ਹਾਂ ਲਾਈਫ 'ਚ ਕਿਵੇਂ ਅੱਗੇ ਵਧਣਾ ਗੁਰੂ ਦੀ ਹਾਜ਼ਰੀ 'ਚ ਮਨ ਨੂੰ ਅੱਗੇ ਨਿਵਾਉਣਾ ਜ਼ਰੂਰੀ ਆਪਣੇ ਵਾਸਤੇ ਨਵੀਂ ਜਨਰੇਸ਼ਨ ਨੂੰ ਤਾਂ ਇਤਿਹਾਸ ਬਾਰੇ ਜਾਣਕਾਰੀ ਹਾਂਜੀ ਬਾਬਾ ਜੀ ਨਵੀਂ ਜਨਰੇਸ਼ਨ ਜਿਹੜੀ ਆ ਉਹ ਵੈਸਟਰਨਾਈਜੇਸ਼ਨ ਵੱਲ ਜ਼ਿਆਦਾ ਜਾ ਰਹੀ ਆ ਸਾਨੂੰ ਚਾਹੀਦਾ ਕਿ ਆਪਾਂ ਆਪਣੇ ਪਾਸਟ ਨਾਲ ਜੁੜੀਏ ਟ੍ਰੈਡੀਸ਼ਨਸ ਨੂੰ ਵੀ ਨਾਲ ਆਪਣੇ ਤੋਰ ਕੇ ਰੱਖੀਏ ਹਾਂਜੀ ਕੀ ਨਾਮ ਹੈ ਤੁਹਾਡਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਬਿੱਟੂ ਸਿੰਘ ਹੈ ਜੀ ਮੈਂ ਪਟਿਆਲੇ ਤੋਂ ਆਇਆ ਜੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ ਗੁਰਪੂਰਵ ਤੇ ਜੀ ਬਹੁਤ ਸੋਹਣੀ ਆਤਿਸ਼ਬਾਜ਼ੀ ਇਹ ਜੇ ਜ਼ਿੰਦਗੀ ਚ ਕਦੇ ਨਹੀਂ ਦੇਖਿਆ ਜੀ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਨੇ ਬਹੁਤ ਕੁਝ ਸਿਖਾਇਆ ਸਾਨੂੰ ਸਿਖਾਈਆਂ ਸੀ ਅੱਜਕਲ ਤੁਹਾਨੂੰ ਤੇ ਹਾਂਜੀ ਬਿਲਕੁਲ ਜੀ ਜੋ ਬਾਬਾ ਜੀ ਬਾਬਾ ਨਾਨਕ ਦੇਵ ਜੀ ਨੇ ਆਪਣੀਆਂ ਸਿਖਾਵਾਂ ਦਿੱਤੀਆਂ ਸੀ ਉਹਨਾਂ ਦੇ ਸਾਧ ਸੰਗਤ ਨੂੰ ਜਰੂਰ ਚੱਲਣਾ ਚਾਹੀਦਾ ਹੈ ਉਹਨਾਂ ਦੇ ਦਿੱਤੇ ਹੋਏ ਸੰਦਾਤਾਂ ਦੇ ਚੱਲ ਕੇ ਅਮਲ ਕਰਕੇ ਜੀਵਨ ਨੂੰ ਸਫਲ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਹੈ ਮੇਰਾ ਨਾਮ ਜੀਵਨ ਸਿੰਘ ਜੀ ਹਾਂਜੀ ਕਿੱਥੋਂ ਆਏ ਮੈਂ ਇਥੋਂ ਮਰਸਾ ਤੋਂ ਹਾਂ ਸਲਤਨ ਮਿਲਤੋਂ ਅੱਛੇ ਅੱਜ ਬਾਬਾ ਨਾਨਕ ਜੀ ਦੇ ਪ੍ਰਕਾਸ਼ ਪੁਰਗਾਰ ਤੁਸੀਂ ਇੱਥੇ ਉਹਨਾਂ ਤਾਂ ਮਸਤਕ ਹੋਏ ਹੋ ਕਿਵੇਂ ਦਾ ਮਨੁਸਪੂਣ ਮਿਲਿਆ ਆਤਿਸ਼ਬਾਜੀ ਹੋਈ ਹੈ ਮਨ ਬੜੀ ਖੁਸ਼ੀ ਹੁੰਦੀ ਜਦੋਂ ਮੈਂ ਆਈ ਮਨ ਬੜੀ ਖੁਸ਼ੀ ਹੁੰਦੀ ਹੈ ਇਹੋ ਜਿਹੇ ਇਤਿਹਾਸ ਦੇ ਜਦੋਂ ਸਾਈ ਜੀ ਖੁਸ਼ੀ ਹੁੰਦੀ ਹੈ ਜਦੋਂ ਗੁਰੂ ਗੁਰਮਾਰ ਕੇਸੇ ਦਾ ਪ੍ਰਕਾਸ਼ ਦੇ ਹਿਸਾਬੇ ਬਹੁਤ ਖੁਸ਼ੀ ਹੁੰਦੀ ਹੈ ਸਕਾਰ ਸੰਸਥਾ ਤੇ ਪਹੁੰਚ ਕੇ ਕੀ ਲੱਗਦਾ ਕਿ ਇਸ ਤਰ੍ਹਾਂ ਗੁਰਪੁਰਬਾਂ ਤੇ ਆਪਣੇ ਬੱਚਿਆਂ ਨੂੰ ਨਾਂ ਲੈ ਕੇ ਉਹਨਾਂ ਦੀ ታਜ ਨੂੰ ਇਤਿਹਾਸ ਬਾਰੇ ਜਾਣਕਾਰੀ ਬੱਚਿਆਂ ਨਾਲ ਲੈ ਕੇ ਕਿਉਂਕਿ ਉਹਨਾਂ ਇਤਿਹਾਸ ਦੇ ਬਾਰੇ ਜਾਣਕਾਰੀ ਵਰਤਾਰ ਜਾਣਕਾਰੀ ਹੋਏ ਉਸ ਇਹੀ ਮਾਰਗ ਤੇ ਚੱਲ ਸਕੇ ਸਿੱਖੀ ਮਾਰਗ ਚੱਲ ਸਕਣ ਚੰਗਾ ਰਸਤਾ ਬਣਨ ਚੰਗੇ ਪਾਸੇ ਚੱਲਣ ਕਿਉਂਕਿ ਸਾਡਾ ਜੋ ਦੇਸ਼ ਹੈ ਉਹ ਨਸ਼ਿਆਂ ਵਿੱਚ ਗਰਕ ਹੋ ਰਿਹਾ ਅਸੀਂ ਇਹਨਾਂ ਇਸ ਪਾਸੇ ਤੋਰਾਂਗੇ ਤੇ ਉਹ ਗਾਉਂ ਨੇ ਜ਼ਿੰਦਗੀ ਸਫਲ ਹੋਏਗਾ ਬੱਬਾ ਨਾਨਕ ਜੀ ਨੇ ਕਿਹਾ ਸੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਹਾਂਜੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਹਾਂਜੀ ਕਿੰਨਾ ਕ ਜਮਾਨ ਸੁਖoon ਮਿਲਿਆ ਕਿਉਂਕਿ ਅੱਜ ਵੀ ਅੰਦਰ ਪਾਣੀ ਦਾ ਪਾਣੀ ਦਾ ਪ੍ਰਵਾਹ ਵੀ ਚੱਲ ਰਿਹਾ ਤੁਸੀਂ ਸਰਵਨ ਵੀ ਕੀਤੀ ਹੈ ਅਸੀਂ ਹਾਂਜੀ ਸਰਵਨ ਨਾਲ ਬੜਾ ਮਨ ਖੁਸ਼ ਹੁੰਦਾ ਹੈ ਜਾਏ ਸਭ ਤੋਂ ਵੱਡਾ ਇਦਾਰੇ ਹੋਈ ਹੈ ਜਿਹਨ ਦਿੱਥੇ ਸਭ ਨੂੰ ਨਹੀਂ ਤੋਂ ਜਾ ਇਸ ਤੋਂ ਵੱਡਾ ਕੋਈ ਦੰਦ ਇਸ ਤੇ ਆ ਕੇ ਪੂਰਨ ਸ਼ਾਂਤੀ ਮਿਲ ਸਕਦੀ ਹੈ ਇਹਕੇ ਪੂਰਾ ਵੱਡਾ ਸੂਰਾ ਦੇਸ਼ ਇੱਥੇ ਆ ਕੇ ਸੱਚ ਕਹੁੰਦਾ ਮਾਰਗ ਦਿਖਾਉਂਦਾ